ਤਾਂ ਲਗਾਤਾਰ ਹੀ ਆਮ ਆਦਮੀ ਪਾਰਟੀ ਕਹੀ ਜਾਣ ਵਾਲੀ ਸਰਕਾਰ, ਮੌਜੂਦਾ ਸਰਕਾਰ ਦੇ ਉੱਤੇ ਲਗਾਤਾਰ ਹੀ ਹੁਣ ਇਲਜ਼ਾਮ ਲੱਗ ਰਹੇ ਨੇ ਕਿ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਆਮ ਸਰਕਾਰ ਕਹਿੰਦੀ ਹੈ, ਆਮ ਲੋਕਾਂ ਦੀ ਸਰਕਾਰ ਕਹਿੰਦੀ ਹੈ, ਪਰ ਇਹਨਾਂ ਦੇ ਰਵੱਈਏ ਤੋਂ ਇੰਜ ਜਾਪਦਾ ਹੈ ਕਿ ਜਿਵੇਂ ਇਹਨਾਂ ਨੂੰ ਆਪਣੇ ਆਪ ਨੂੰ ਹੀ ਵੀਆਈਪੀ ਟਰੀਟਮੈਂਟ ਦੇ ਰਹੇ ਨੇ। ਤਾਂ ਇਹ ਅਸੀਂ ਨਹੀਂ ਕਹਿ ਰਹੇ, ਲੋਕਾਂ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ, ਕਿਉਂਕਿ ਲਗਾਤਾਰ ਹੀ ਹੁਣ C M ਭਗਵੰਤ ਮਾਨ ਦੀ ਧਰਮ ਪਤਨੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਦੇਖੀ ਜਾ ਸਕਦੀ ਹੈ, ਜਿਸ ਦੇ ਵਿੱਚ ਜਦੋਂ ਉਹ ਕਿਸੇ ਪ੍ਰੋਗਰਾਮ ਤੇ ਜਾ ਰਹੇ ਹੁੰਦੇ ਨੇ ਤਾਂ ਉਹਨਾਂ ਦੇ ਅੱਗੇ ਪਿੱਛੇ ਗੱਡੀਆਂ ਦਾ ਇੰਨਾ ਵੱਡਾ ਕਾਫਲਾ ਹੁੰਦਾ ਹੈ ਕਿ ਦੇਖਣ ਵਾਲਿਆਂ ਦੇ ਵੀ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, ਬਲਕਿ ਦਸ ਦਸ ਗੱਡੀਆਂ ਅੱਗੇ ਪਿੱਛੇ ਹੁੰਦੀਆਂ ਨੇ। ਐਡਾ ਵੱਡਾ ਕਾਫਲਾ ਕਿਸੇ ਵੀਆਈਪੀ ਬੰਦੇ ਨੂੰ ਹੀ ਦਿੱਤਾ ਜਾਂਦਾ ਹੈ। ਤਾਂ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਹੀ ਕਿਹਾ ਜਾਂਦਾ ਹੈ ਕਿ ਅਸੀਂ ਆਮ ਜਨਤਾ ਦੀ ਸਰਕਾਰ ਆ, ਆਮ ਜਨਤਾ ਚੋਂ ਚੁਣ ਕੇ ਅਸੀਂ ਸਰਕਾਰ ਬਣਾਈ ਗਈ ਹੈ, ਲੋਕਾਂ ਨੂੰ ਆਮ ਜਨਤਾ ਚੋਂ ਚੁਣਿਆ ਗਿਆ ਹੈ ਤੇ ਫੇਰ ਸਰਕਾਰ ਬਣਾਈ ਹੈ। ਪਰ ਹੁਣ ਆਮ ਆਦਮੀ ਪਾਰਟੀ ਖਾਸ ਬਣਦੀ ਜਾ ਰਹੀ ਹੈ, ਜਿਸ ਦੇ ਵਿੱਚ ਇੱਕ ਨਹੀਂ ਬਲਕਿ ਦੋ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ, ਜਿਸ ਦੇ ਵਿੱਚ ਪਹਿਲੀ ਵੀਡੀਓ ਦੇ ਵਿੱਚ ਇੱਕ ਗੱਡੀ ਹੈ ਜਿਸ ਦੇ ਵਿੱਚ C M ਭਗਵੰਤ ਮਾਨ ਦੀ ਧਰਮ ਪਤਨੀ ਬੈਠੇ ਹੁੰਦੇ ਨੇ ਤੇ ਉਹਨਾਂ ਦੇ ਅੱਗੇ ਵੀ ਤੇ ਪਿੱਛੇ ਵੀ ਪੰਜ ਪੰਜ ਦਸ ਦਸ ਗੱਡੀਆਂ ਦਾ ਕਾਫਲਾ ਹੁੰਦਾ। ਉਸ ਤੋਂ ਬਾਅਦ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਉਹਨਾਂ ਦੇ ਕੋਲ ਤਕਰੀਬਨ ਵੀਹ ਤੋਂ ਵੱਧ ਸਿਕਿਉਰਿਟੀ ਵਾਲੇ ਮੌਜੂਦ ਹੁੰਦੇ ਨੇ ਉਹਨਾਂ ਦੀ ਸਿਕਿਉਰਿਟੀ ਵਾਸਤੇ, ਤੇ ਇਹ C M ਭਗਵੰਤ ਮਾਨ ਤੋਂ ਵੀ ਵੱਧ ਸਿਕਿਉਰਿਟੀ ਕਹੀ ਜਾ ਰਹੀ ਹੈ ਲੋਕਾਂ ਵੱਲੋਂ ਕਿ C M ਤੋਂ ਵੀ ਵੱਧ ਸਿਕਿਉਰਿਟੀ C M ਸਾਹਿਬ ਨੇ ਆਪਣੀ ਧਰਮ ਪਤਨੀ ਨੂੰ ਦਿੱਤੀ ਹੋਈ ਹੈ। ਜਿਸ ਤੋਂ ਬਾਅਦ ਲਗਾਤਾਰ ਹੀ ਹੁਣ ਸਿਆਸੀ ਆਗੂਆਂ ਵੱਲੋਂ ਵੀ ਇਹ ਸਵਾਲ ਚੁੱਕੇ ਜਾ ਰਹੇ ਨੇ ਕਿ ਜਿਹੜੀ ਆਮ ਜਨਤਾ ਹੈ ਉਹਨਾਂ ਦਾ ਪੈਸਾ ਖਰਾਬ ਕੀਤਾ ਜਾ ਰਿਹਾ ਹੈ, ਤਾਂ ਲਗਾਤਾਰ ਹੀ ਪੰਜਾਬ ਦੇ ਉੱਤੇ ਵੀ ਕਰਜ਼ਾ ਚੜਾਇਆ ਜਾ ਰਿਹਾ। ਤਾਂ ਉੱਥੇ ਹੀ ਨਵਜੋਤ ਸਿੰਘ ਸਿੱਧੂ ਵੱਲੋਂ ਵੀ ਇਹ ਸਵਾਲ ਚੁੱਕੇ ਗਏ ਨੇ ਕਿ ਪਹਿਲਾਂ ਪਾਵਰਕਾਮ ਦੇ ਉੱਤੇ ਅਠਾਰਾਂ ਹਜ਼ਾਰ ਕਰੋੜ ਦਾ ਕਰਜ਼ਾ ਸੀ, ਜੋ ਕਿ ਵੱਧ ਕੇ ਪੱਚੀ ਹਜ਼ਾਰ ਕਰੋੜ ਤੋਂ ਵੀ ਉੱਪਰ ਜਾ ਚੁੱਕਾ ਹੈ। ਇਹ ਨਵਜੋਤ ਸਿੰਘ ਸਿੱਧੂ ਵੱਲੋਂ ਸਵਾਲ ਚੁੱਕੇ ਗਏ ਨੇ ਕਿ ਲਗਾਤਾਰ ਹੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਥਾਂ ਤੇ ਉਸ ਨੂੰ ਬਰਬਾਦ ਕੀਤਾ ਜਾ ਰਿਹਾ ਹੈ, ਉਸ ਦੇ ਸਿਰ ਤੇ ਕਰਜ਼ਾ ਲਗਾਤਾਰ ਹੀ ਵਧਾਇਆ ਜਾ ਰਿਹਾ ਹੈ, ਕਿਉਂਕਿ ਪਿਛਲੇ ਕੁਝ ਦਿਨ ਪਹਿਲਾਂ ਹੀ C M ਭਗਵੰਤ ਮਾਨ ਵੱਲੋਂ ਪੰਜਾਬ ਦੇ ਵਿਕਾਸ ਦੇ ਲਈ ਸੈਂਟਰ 'ਚ ਜਾ ਕੇ ਉਹਨਾਂ ਤੋਂ ਕਰਜ਼ਾ ਮੰਗਿਆ ਗਿਆ ਸੀਗਾ, ਉਹਨਾਂ ਤੋਂ ਕੁਝ ਪੈਸੇ ਮੰਗੇ ਗਏ ਸੀਗੇ, ਜਿਸ ਤੋਂ ਬਾਅਦ ਸਿਆਸੀ ਪਾਰਟੀਆਂ ਵੱਲੋਂ ਇਹ ਇਸ ਦਾ ਵਿਰੋਧ ਕੀਤਾ ਗਿਆ ਸੀਗਾ ਤੇ C M ਭਗਵੰਤ ਮਾਨ ਨੂੰ ਇਹ ਵੀ ਕਿਹਾ ਗਿਆ ਸੀਗਾ ਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਹੀ ਪੰਜਾਬ ਤੇ ਕਰਜ਼ਾ ਚੜਾਇਆ ਜਾ ਰਿਹਾ ਹੈ, ਇਹ ਪੰਜਾਬ ਦੇ ਲੋਕਾਂ ਨੂੰ ਹੀ ਚੁਕਾਉਣਾ ਪੈਣਾ ਹੈ ਐਂਡ ਦੇ ਵਿੱਚ। ਤੇ ਲਗਾਤਾਰ ਹੀ ਜਿਸ ਤਰੀਕੇ ਦੇ ਨਾਲ C M ਭਗਵੰਤ ਮਾਨ ਵੱਲੋਂ ਪਹਿਲੇ ਬਿਆਨ ਦਿੱਤੇ ਜਾਂਦੇ ਸੀ ਕਿ ਆਮ ਜਨਤਾ ਦੀ ਸਰਕਾਰ ਬਣਨੀ ਚਾਹੀਦੀ ਹੈ, ਤੇ ਜਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਪਹਿਲਾਂ ਵਿਰੋਧੀ ਪਾਰਟੀਆਂ ਤੇ ਤੰਜ ਕੱਸਿਆ ਜਾਂਦਾ ਸੀਗਾ ਵੀਆਈਪੀ ਟ੍ਰੀਟਮੈਂਟ ਨੂੰ ਲੈ ਕੇ, ਪਰ ਹੁਣ ਉਹਨਾਂ ਦੀ ਧਰਮ ਪਤਨੀ ਦੇ ਜਿਹੜੀ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਗੱਡੀਆਂ ਦਾ ਕਾਫਲਾ ਦੇਖਿਆ ਜਾ ਸਕਦਾ ਹੈ, ਉਸ ਨੂੰ ਦੇਖਦੇ ਚੱਲਦੇ ਹੀ ਹੁਣ ਵਿਰੋਧੀ ਪਾਰਟੀਆਂ ਤੇ ਆਮ ਜਨਤਾ ਵੱਲੋਂ ਵੀ ਸਵਾਲ ਚੁੱਕੇ ਜਾ ਰਹੇ ਨੇ ਕਿ ਆਮ ਆਦਮੀ ਪਾਰਟੀ ਜਿਹੜੀ ਆਪਣੇ ਆਪ ਨੂੰ ਆਮ ਕਹਿੰਦੀ ਹੈ, ਉਹ ਹੁਣ ਆਪਣੇ ਆਪਣੇ ਨੁਮਾਇੰਦਿਆਂ ਨੂੰ ਹੀ, ਆਪਣੇ ਰਿਸ਼ਤੇਦਾਰਾਂ ਨੂੰ ਹੀ ਖਾਸ ਟ੍ਰੀਟਮੈਂਟ ਦੇ ਦਿੰਦੀ ਹੋਈ ਦੇਖੀ ਜਾ ਸਕਦੀ ਹੈ, ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ ਹੈ। ਤਾਂ ਇੱਕ ਵਾਰ ਤੁਹਾਨੂੰ ਪਹਿਲਾਂ ਇਹ ਦੋਨੋਂ ਵੀਡੀਓ ਵੀ ਜ਼ਰੂਰ ਦਿਖਾ ਦਿੰਨੇ ਆ।
ਪੈਸਾ ਖਰਾਬ ਕਰ ਰਹੇ ਨੇ ਯਾਰ, ਕਮਾਲ ਦੀ ਗੱਲ।
ਸਰਦਾਰ ਭਗਵੰਤ ਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਾਕਟਰ
ਵੀਆਈਪੀ ਵਾਲਾ ਕੰਮ।
ਵੀਆਈਪੀ ਦੇਖੋ, ਕਹਿੰਦੇ ਨੇ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ।
ਸਾਈਡ ਤੇ ਗੱਡੀ ਕਰਨ ਨੂੰ ਕਹਿ ਰਹੇ।
ਕੋਈ ਗੱਲ ਨਹੀਂ, ਸਾਈਡ ਤੇ ਆਪਾਂ ਨਹੀਂ ਬਣਾਏ ਨੇ ਇਹ ਨਵੇਂ, ਉੱਤ- ਉੱਤੋਂ ਤਾਂ ਨਹੀਂ ਆਏ ਇਹ ਉੱਤਰ ਕੇ। ਭਗਵੰਤ ਮਾਨ ਦੀ ਮਾਂ ਹੋਊਗੀ ਤੇ ਦੇਖਿਓ, ਜਾਂ ਉਹਦੀ ਭੈਣ ਹੋਣੀ ਆ।
ਜ਼ੂਮ ਕਰ ਦੇਣਾ ਤੂੰ।
ਉਹਦੀ ਘਰ ਵਾਲੀ ਹੈ, ਦੇਖੋ।
ਹੋ ਜਾਂਦੀ।
ਆ ਦੇਖੋ ਇਹ ਕਾਫਲਾ ਜੀ, ਦੇਖੋ, ਆਹ ਹੈ C M ਸਾਹਿਬ ਦੀ
ਗੱਡੀਆਂ ਨੇ ਓਏ।
ਆਮ ਆਦਮੀ ਪਾਰਟੀ ਦੀ ਸਰਕਾਰ ਦੇਖੋ।
ਪਹਿਲੀ ਵਾਰ ਦੇਖੀ ਆ ਮੈਂ।
ਐਂ ਚੱਲਦਾ ਸਿਸਟਮ। ਲੋਕਾਂ ਦਾ ਪੈਸਾ, ਕਿੰਨਾ ਪੈਸਾ ਖਰਾਬ ਕਰ ਰਹੇ ਨੇ ਯਾਰ, ਕਮਾਲ ਦੀ ਗੱਲ।
ਸਰਦਾਰ ਭਗਵੰਤ ਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਾਕਟਰ।
V I P ਵਾਲਾ ਕੰਮ।
ਵੀਆਈਪੀ ਦੇਖੋ, ਕਹਿੰਦੇ ਨੇ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ।
ਸਾਈਡ ਤੇ ਗੱਡੀ ਕਰਨ ਨੂੰ ਕਹਿ ਲੈਣਾ।
ਕੋਈ ਗੱਲ ਨਹੀਂ, ਸਾਈਡ ਤੇ ਆਪਾਂ ਨਹੀਂ ਬਣਾਏ ਨੇ ਇਹ ਨਵੇਂ, ਉੱਤ- ਉੱਤੋਂ ਤਾਂ ਨਹੀਂ ਆਏ ਇਹ ਉਤਰ ਕੇ। ਭਗਵੰਤ ਮਾਨ ਦੀ ਮਾਂ ਹੋਊ ਇਹ ਵੀ, ਦੇਖਿਓ, ਜਾਂ ਉਹਦੀ ਭੈਣ ਹੋਣੀ ਆ।
ਉਹ ਦੇਖ ਲੋਕੀ ਜਾਂਦੇ। ਜ਼ੂਮ ਕਰ ਦੇਣਾ ਤੂੰ।
ਉਹਦੀ ਘਰ ਵਾਲੀ ਆ ਜੀ, ਦੇਖੋ।
ਹੋ ਜਾਂਦੀ ਆ।
ਆਹ ਦੇਖੋ ਜੀ ਕਾਫਲਾ ਜੀ, ਦੇਖੋ। ਆਹ ਜੀ C M ਸਾਹਿਬ ਦੀ
ਕਿੰਨੀਆਂ ਗੱਡੀਆਂ ਨੇ ਓਏ।
ਆਮ ਆਦਮੀ ਪਾਰਟੀ ਦੀ ਸਰਕਾਰ ਦੇਖੋ।
ਪਹਿਲੀ ਵਾਰ ਦੇਖੀ ਆ ਮੈਂ।
ਐਂ ਚੱਲਦਾ ਸਿਸਟਮ। ਲੋਕਾਂ ਦਾ ਪੈਸਾ, ਕਿੰਨਾ ਪੈਸਾ ਖਰਾਬ ਕਰ ਰਹੇ ਨੇ ਯਾਰ, ਕਮਾਲ ਦੀ ਗੱਲ ਆ।
ਸਰਦਾਰ ਭਗਵੰਤ ਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਾਕਟਰ।